ਲੋ ਜੀ, ਉਸਤਾਦ ਜੀ ਦੇ ਕਬੂਤਰ ਆ ਰਹੇ ਆ ਉੱਤੋਂ, ਵੇਖ ਲਓ ਭਾਈ। ਇਹ ਵੱਡਾ ਕਬੂਤਰ ਜੋ, ਇਹ ਵੀ ਸਹੀ ਟੈਡੀ ਆ ਕਿ?
ਇਹ ਵੀ ਸਲਾਰਾ ਟੈਡੀ।
ਸਲਾਰਾ ਟੈਡੀ ਕਬੂਤਰ ਹੈ ਜੀ ਇਹ।
ਬੜੀਆਂ ਹਰ ਸਾਲ ਉੱਡਦਾ।
ਇਹ ਹਰ ਸਾਲ ਬਾਜ਼ੀਆਂ ਉੱਡਦਾ।
ਇੱਕ ਆ ਜੋ ਚੇਪੀਆਂ ਵਾਲਾ ਕਬੂਤਰ ਉੱਤੇ।
ਕਬੂਤਰੀ ਹੈ ਕਲਸਰੀ।
ਕਲਸਰੀ ਮਾਦੀ ਜੋ।
ਜਾਲਦਾਰ ਕਬੂਤਰ ਆਇਆ।
ਹਾਂਜੀ, ਇਹ ਤੇ ਬਹੁਤ ਵਧੀਆ ਜੀ। ਵੇਖੋ ਸਲਾਰਾ, ਸਲਾਰਾ ਟੈਡੀ ਕਬੂਤਰ ਆ ਜੁੱਟ ਬੈਠ ਰਿਹਾ। ਇਹੋ ਜਿਹਾ ਸ਼ੌਂਕ ਵੀਰ ਜੀ ਕਦੀ ਕਦਾਈ ਮਿਲਦਾ ਵਾ, ਤੇ ਯਕੀਨ ਮੰਨਿਓ ਆ ਕਬੂਤਰਾਂ ਕਰਕੇ ਅਸੀਂ ਥੱਲੇ ਬੈਠੇ ਹਾਂ ਕਿ ਚਲੋ ਅੱਜ ਆਏ ਹਾਂ, ਪਹਿਲੀ ਵਾਰੀ ਮੌਕਾ ਮਿਲਿਆ ਸਾਨੂੰ ਛੱਤ ਤੇ ਆਉਣ ਦਾ ਤੇ ਗੱਪਸ਼ਪ ਲਾਉਣ ਦਾ ਉਸਤਾਦ ਜੀ ਨਾਲ ਨੇ। ਤੇ ਬਹੁਤ ਹੀ ਕੈਟਾਗਰੀ ਦੇ ਬਹੁਤ ਚੰਗੇ ਪਰਿੰਦੇ ਆ ਉਸਤਾਦ ਜੀ ਇਹਨਾਂ ਦੇ।
ਇਹਦੀ ਮਾਦੀ ਵੀ ਫੜ ਕੇ ਲਿਆ।
ਲਓ ਜੀ। ਲੋ ਜੀ, ਇਹ ਸਲਾਰਾ ਟੈਡੀ ਕਬੂਤਰ ਬੈਠਾ ਜੀ ਉਸਤਾਦ ਜੀ ਇਹਨਾਂ ਦਾ। ਵੇਖੋ ਕਬੂਤਰ, ਤੁਹਾਨੂੰ ਲੱਗਦਾ ਉੱਡ ਗਿਆ। ਲਓ ਜੀ, ਇਹ ਆ ਜ਼ੂਮ ਕਰਤਾ ਆਪਾਂ।
ਆ ਬੈਠੀ ਆ ਕਬੂਤਰੀ ਬੈਠੀ ਆ, ਉਹ ਦੋ ਪਰੇ ਬੈਠੇ
ਯਾਨੀ ਕਿ ਇੰਨੇ ਕੁ ਬਣ ਗਏ ਹੋਏ ਆ ਕਬੂਤਰ, ਜਦੋਂ ਕਬੂਤਰ ਬਣ ਜਾਂਦਾ ਵਾ ਉਦੋਂ ਕਦੀ ਮੂੰਹ ਨਹੀਂ ਖੋਲਦਾ। ਲਓ ਭਾਈ ਵੇਖ ਲਓ।
ਅੱਜ ਨਾਂਗਿਆਂ ਕਰਕੇ ਮਾੜਾ ਜਿਹਾ ਪੁੱਟਿਆ ਮੂੰਹ।
ਇਹ ਆ ਲਓ। ਇਸ ਤਰ੍ਹਾਂ ਜੀ ਅੱਠ ਅੱਠ ਘੰਟੇ ਉੱਡਾ ਹੀ ਮੇਰੇ ਹਿਸਾਬ ਨਾਲ ਅੱਜ, ਸੱਤ ਅੱਠ ਹਨਾ?
ਹਾਂਜੀ, ਅੱਠ ਅੱਠ ਘੰਟੇ ਕਰ ਗਿਆ ਜੀ।
ਤੇ ਅੱਠ ਘੰਟੇ ਉੱਡ ਕੇ ਵੀ ਵੇਖ ਲਓ ਕੋਈ ਮੂੰਹ ਮਾਂ ਨਹੀਂ ਖੋਲਿਆ ਜੀ ਪਰਿੰਦਿਆਂ ਨੇ।
ਪੰਜ ਪੰਜ ਛੇ ਛੇ ਨਾਂਗੇ ਇਹਨਾਂ ਦੇ ਕਰੀਬ
ਤੇ ਪੰਜ ਛੇ ਨਾਗਿਆਂ ਦੇ ਹੈਗੇ ਪਰਿੰਦੇ।
ਇੱਧਰ ਨਹੀਂ ਫਿਰਦੀ ਮਿੱਟੀ ਖਾਨ ਉਹ ਸੀਮਟ ਜਿਹਾ।
ਤੇ ਬਾਕੀ ਥੱਲੇ ਵੀ ਦੋ ਤਿੰਨ ਮਾਦੀਆਂ ਜਿਹੜੀਆਂ ਬੜੀਆਂ ਵਧੀਆ ਲੱਗੀਆਂ। ਤੇ ਆ ਜੋ ਆਹ ਕਬੂਤਰ ਜਿਹੜਾ ਆਪਾਂ ਅੰਦਰੋਂ ਮੰਗਵਾਇਆ ਸੀ ਭਾਈ ਸਪੈਸ਼ਲ ਸ਼ੌਂਕ ਕਰਨ ਲਈ, ਆ ਜੋ ਵੇਖ ਲਓ ਜੀ।
ਐਦਾਂ ਦੀ ਊ। ਆਓ ਜੀ, ਉਹ ਬੂਹੇ ਗਾੜੀ ਸਾਹਮਣੇ ਕਲਸਰੀ ਖਲੋਤੀ ਐ, ਆ ਜਾਲ ਬੰਦ ਕਰ ਗਿਆ, ਉਹ ਗੁਲਾਬੀ ਬਾਜੀ
ਠੀਕ ਹੈ ਜੀ। ਲਓ ਜੀ,
ਉਹ ਅੱਡੋ ਅੱਡ ਕਰਕੇ ਪਾਉਣੀ ਪੈਣੀ ਹੈ।
ਹਾਂ ਪਰਿੰਦੇ ਜੀ। ਹੂੰ
ਕੱਲ ਤੋਂ ਪਾਇਆ ਕਰਾਂਗੇ।
ਇਹ ਗੁੱਠਾਂ ਚੁੱਕ ਕੇ ਵਿਖਾਉਣ ਡਿਆ ਕਿ ਮੈਨੂੰ ਐਰਕੀ ਤੁਸੀਂ ਛੱਡਿਆ ਨਹੀਂ ਆ। ਆਹ ਜਿਹੜਾ ਕਬੂਤਰ ਬੈਠਾ ਇਹ ਆਹ ਵਾਲਾ ਵੇਖੋ ਕਿੱਦਾਂ ਇੰਨਾ ਖੁਸ਼ ਹੋਣਾ ਚਾਹੀਦਾ ਕਬੂਤਰ ਜੀ।
ਬੱਚਿਆਂ ਵਾਲਿਆਂ ਨੂੰ ਲਿਆ ਲਾ ਕੇ ਪਾਈਏ।
ਬੜਾ ਕੁਝ ਅੱਜ ਸਿੱਖਣ ਨੂੰ ਮਿਲਿਆ ਜੀ ਸਾਨੂੰ ਇਸ ਛੱਤ ਤੋਂ, ਅੱਜ ਬੜਾ ਹੀ ਕੁਝ ਸਿੱਖਣ ਨੂੰ ਮਿਲਿਆ। ਯਾਨੀ ਕਿ ਉਹ ਪਰਿੰਦਿਆਂ ਦਾ ਅਸੀਂ ਸ਼ੌਂਕ ਕੀਤਾ ਅੱਜ ਜਿਹੜੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਤੇ ਬੜੇ ਕੈਟਾਗਰੀ ਦੇ ਪਰਿੰਦੇ ਆ ਜੀ। ਜਿੱਧਰ ਆ ਵੀਰ ਜੀ ਹੁਣੀ ਅੰਦਰ, ਇਹ ਸਾਰੇ ਉੱਡਣ ਵਾਲੇ ਕਬੂਤਰ ਆ ਜੀ ਉਸਤਾਦ ਜੀ ਹੁਣਾਂ ਦੇ। ਤੇ ਆ ਤੀਸਰੇ ਚ ਇੱਧਰ ਵੀ ਉੱਡਣ ਵਾਲੇ ਉਸਤਾਦ ਜੀ?
ਆਹ ਦੋ ਜੋੜੇ ਉੱਡਣ ਵਾਲੇ ਨਰਮਾ ਦੀ।
ਅੱਛਾ ਅੱਛਾ, ਲਓ, ਇਹ ਜੀ ਦੋ ਖਾਨੇ ਇਹ ਜਿਹੜੇ ਜਾਲ ਆ ਨਾ, ਇਹ ਉੱਡਣ ਵਾਲੇ ਜੋ। ਇਹ ਮਾਦੀਆਂ ਸਾ ਜੀ? ਲਓ ਜੀ, ਇਹ ਮਾਦੀਆਂ ਜੋ। ਇਹ ਆਹ ਮਾਦੀ ਆ ਗਈ ਅੱਗੇ ਆ ਨੀਲੀ ਜੀ, ਇਹਦੇ ਰੰਗ ਤੇ ਨਾ ਜਾਇਓ। ਇਹ ਆ ਜਿਹੜੀ ਮਾਦੀ ਨੀਲੀ, ਠੀਕ ਹੈ ਜੀ, ਇਹ ਬੜੀ ਕੈਟਾਗਰੀ ਦੀ ਹੈਗੀ ਜੋ। ਤੇ ਆਹ ਨਰ ਜੋ ਭਾਈ ਸਾਰੇ।
ਇਹਦੇ ਵਿੱਚ ਸਾਰੀ ਜ਼ਿਆਦਾਤਰ ਹੋਮ ਬਰੀਡ ਹੀ ਹੋਣੀ ਆ ਆਪਣੀ।
ਆਹੋ, ਪੱਠੇ ਆ ਘਰ ਦੇ, ਕੋਈ ਮੁੱਲ ਦੇ ਵੀ ਹੈਗੇ ਆ, ਕੋਈ ਪੁਰਾਣੇ ਆ।
ਇਹਦੇ ਵਿੱਚ ਹੋਮ ਬਰੀਡ ਵੀ ਆ ਜੀ ਤੇ ਕੁਛ ਲਿਆਂਦੇ ਕੋਈ ਪੁਰਾਣੇ ਕਬੂਤਰ ਆ ਉਸਤਾਦ ਜੀ ਨਾਲ ਦੇ।
ਦਾਣੇ ਪਾਲਾ ਬੱਚਿਆਂ ਵਾਲਿਆਂ ਨੂੰ ਹੋਰ ਪਾ ਦੇ।
ਤੇ ਕਈ ਵੀਰ ਕਹਿੰਦੇ ਆ ਕਿ ਬਾਜਰਾ ਨਾ ਪਾਓ, ਪਰ ਆਹ ਵੇਖ ਲਓ ਭਾਈ, ਆ ਬਾਜਰਾ ਪਾਇਆ ਜੋ ਉਸਤਾਦ ਜੀ ਨਾਲ ਨੇ, ਠੀਕ ਹੈ ਜੀ। ਤੇ ਆ ਜੋ ਮਾਦੀਆਂ ਲਓ ਭਾਈ, ਆਹ ਜੋ ਮਾਦੀ ਜਿਹੜੀ ਕਹਿਣ ਡੇ ਅਸੀਂ, ਸਹੀ ਮਾਦੀ ਆ ਨਾ, ਨੀਲੀ ਆ।
ਹਾਂਜੀ ਹਾਂਜੀ।
ਲਓ ਜੀ ਆ ਗਈ ਜੋ। ਬੜੇ ਵੀਰਾਂ ਦੀ ਖੁਆਇਸ਼ ਸੀ ਕਿ ਉਸਤਾਦ ਜੀ ਨਾਲ ਦੀ ਛੱਤ ਦਾ ਸ਼ੌਂਕ ਹੋਵੇ, ਤੇ ਚਲੋ ਅੱਜ ਸਬੱਬ ਬਣਿਆ ਸ਼ੌਂਕ ਹੋਣ ਦਾ। ਤੇ
ਉੱਡ ਕੇ ਆਇਆਂ ਨੂੰ ਪਾਉਣੇ ਆ।
ਇਹਨਾਂ ਦੇ ਨਾ ਆਹ ਕੁੰਦਿਆਂ ਤੇ ਗੌਰ ਕਰਿਓ, ਵੇਖੋ ਆ ਵਿਚਕਾਰ ਇੱਕ ਪਾਰਸ ਜੋ ਪੀ ਐਚ ਡੀ ਸਾਹਿਬ, ਆ ਵੇਖ ਲਓ ਜੀ, ਆ ਜੋ ਪਾਰਸ। ਇਹ ਕਬੂਤਰ ਆਪ ਦੱਸਣ ਡੇ ਆ ਕਿ ਅਸੀਂ ਬਣੇ ਹੋਏ ਆ ਪੂਰੇ। ਕਰ ਜਾਂਦੀ ਆ ਸੱਤ ਅੱਠ ਨੌ ਘੰਟੇ ਨੀਲੀ ਮਾਦੀ।
ਆਹ ਟੱਕ ਆਹ ਢੱਕਣ ਪਾਉਣਾ ਵਿੱਚ ਦਾਣੇ ਦੇ। ਆਹ ਕਰਦੀ ਹੈ ਜੀ।
ਲਓ ਜੀ ਇਹ ਮਾਦੀ ਅਸੀਂ ਫੜ ਕੇ ਵੀ ਨਹੀਂ ਵੇਖੀ, ਤੁਰਦੀ ਫਿਰਦੀ ਜੋ, ਤੇ ਉਸਤਾਦ ਜੀ ਹੁਣੀ ਦੱਸਣ ਡੇ ਵੀ ਇਹ।
ਔਰ ਭਲਾ ਆਹ ਢੱਕਣ ਪਾਉਣਾ ਵਿੱਚ।
ਲਓ ਜੀ ਆਹ ਮਾਦੀ ਜੋ ਜਿਹੜੀ ਮੈਂ ਕਹਿਣ ਡਿਆ, ਉਸਤਾਦ ਜੀ ਹੁਣੀ ਕਹਿੰਦੇ
ਤੂੰ ਚਾਹ ਪਾ ਦੇ।
ਅੱਠ ਨੌ ਘੰਟੇ ਉੱਡਦੀ ਆ ਆ ਜੀਰੀ ਮਾਦੀ ਨੀਲੀ।
ਤੁਹਾਨੂੰ ਪਤਾ ਜੇ ਉੱਡਣਗੇ ਤੇ ਇਸ ਜਾਲ 'ਚ ਇਹਨਾਂ ਦਾਣੇ ਖਾਣੇ, ਉਦਾਂ ਥੋੜਾ ਖਾਣੇ ਸੀ।
ਠੀਕ ਹੈ ਜੀ।
ਨਹੀਂ ਤੁਹਾਨੂੰ ਕਿਸੇ ਦੇ ਘਰ ਖਾਣੇ ਇਹਨਾਂ।
ਡੰਡਾ ਬੜਾ ਤੇਜ਼ ਹੈ ਜੀ ਉਸਤਾਦ ਜੀ ਹੁਣਾਂ ਦਾ, ਡੰਡਾ ਬਹੁਤ ਤੇਜ਼ ਆ। ਜਿਹੜਾ ਪਰਿੰਦਾ ਡੰਡੇ ਥੱਲੇ ਆ ਗਿਆ ਉਹ ਪਰਿੰਦਾ ਬਣ ਗਿਆ। ਠੀਕ ਹੈ ਜੀ,
ਇਹੋ ਹੀ ਹੈ, ਇੰਨੇ ਹੀ ਕਬੂਤਰ ਸਾਡੇ ਕੋਲ ਸਾਰਾ ਜੇਠ ਕੱਢਣਾ। ਹਾਂ, ਇਹੋ ਤੀਆਂ ਬੱਤੀਆਂ ਨਾਲ ਕੋਈ ਅਸੀਂ ਡੇਢ ਸੌ ਨਹੀਂ ਤਿਆਰ ਕੀਤਾ। ਜਿਹੜਾ ਸਾਡੇ ਕੋਲ ਕਬੂਤਰ ਕੋਈ ਦੋ ਇੱਕ ਦੋ ਵਜਾਏਗਾ, ਉਹੀ ਇਹ ਵਾਲੇ 'ਚ ਦਾਣੇ ਖਾਏਗਾ, ਨਹੀਂ ਤੇ ਨਹੀਂ ਖਾਏਗਾ।
ਬੜੀ ਵੱਡੀ ਗੱਲ ਹੈ ਉਸਤਾਦ ਜੀ। ਪੰਜ ਛੇ ਐਤਵਾਰ ਖੇਡਣੇ ਤੇ ਸਿਰਫ ਤੀਹ ਬੱਤੀ ਕਬੂਤਰ ਆ।
ਦਸ ਗਿਆਰਾਂ ਵਜੇ ਵਾਲੇ ਨੂੰ ਅਸੀਂ ਨਹੀਂ ਰੱਖਦੇ, ਇਹੋ ਹੀ ਉੱਡਣੇ ਆ।
ਲੋ ਜੀ ਮੈਨੇ ਰਖਾਉਂਦੀ ਗੱਲ ਤੇ ਸਲੂਟ ਆ ਜੀ ਉਸਤਾਦ ਜੀ ਨਾਲ ਨੂੰ।
ਇੰਨੇ ਨਾਲ ਹੀ ਸੀਜ਼ਨ ਕੱਢਣਾ ਜੀ।
ਤੇ ਇੰਨੇ ਕਬੂਤਰਾਂ ਨੇ ਭਾਈ ਸੀਜ਼ਨ ਡਾਉਣਾ ਜੋ ਉਸਤਾਦ ਜੀ ਨਾਲ ਨੇ। ਠੀਕ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਇਹੋ ਹੀ ਜੇ ਜਿਹੜੇ ਹੈਗੇ ਆ।
ਬਸ ਆ ਜੀ ਇੱਕ ਗੱਲ ਆ ਕਿ ਇਹ ਬੱਤੀ ਕਬੂਤਰ ਲਾ ਲਓ ਚਲੋ ਹਨਾ, ਤੇ ਬੱਤੀਆਂ ਦੇ ਅੱਗੇ ਜ਼ੀਰੋ ਲਾ ਲਓ, ਤਿੰਨ ਸੌ ਵੀਹਾਂ ਦਾ ਮੁਕਾਬਲਾ ਹੈਗਾ ਇਹਨਾਂ ਕਬੂਤਰਾਂ ਦਾ।
ਆਹੋ, ਇੰਨੇ ਘਣੇ ਬੱਤੀ। ਵੇਖੋ ਜੀ, ਵਿੱਠਾਂ ਹੀ ਸੁੱਟਣੀਆਂ, ਭਾਵੇਂ ਪੰਜ ਸੌ ਦੀਆਂ ਸੁੱਟ ਲਓ,
ਬਿਲਕੁਲ। ਹੂੰ ਤੇ ਭਾਵੇਂ ਬੱਤੀਆਂ ਦੀਆਂ ਸੁੱਟ ਲਓ,
ਬੱਤੀਆਂ ਦੀਆਂ ਸੁੱਟ ਲਓ, ਇਹ ਬੱਤੀਆਂ ਨੇ ਕੰਮ ਕਰ ਜਾਣਾ ਪੰਜ ਤਿੰਨ ਚਾਰ ਸੌ ਦਾ ਸਾਰਾ ਸਾਲ।
ਕਰ ਜਾਣਾ।
ਮੈਂ ਹੀ ਸਵਾ ਸੌ ਕਬੂਤਰ ਹੀ ਸਾਡੇ ਕੋਲ ਬੱਚਿਆਂ ਵਾਲੇ ਪਾ ਕੇ।
ਇੱਕ ਸੌ ਤੀਹ ਕੇ ਚਾਲੀ ਕਬੂਤਰ ਹੋਣੇ ਆ, ਉਹਦੇ ਵਿੱਚੋਂ ਇੱਕ ਸੌ ਦਸ ਕਬੂਤਰ ਪੁੱਟੇ ਸੀ, ਗਵਾ ਗਵੂ ਕੇ ਗੰਦ ਕੱਢ ਕੇ ਵੇਚ ਕੇ ਘਰੋਂ ਜਿਹੜਾ ਕੋਈ ਨਿਕਲਿਆ ਦਸ ਵੀਹ ਤੀਹ, ਕੋਈ ਭੱਜ ਗਏ, ਕੁਝ ਬੰਨ ਕੇ ਆ ਬੱਚਿਆਂ ਦੇ ਪਾਲੇ ਆ, ਇਹੋ ਬੱਤੀ ਤੇਤੀ ਕਬੂਤਰ ਕੱਢੇ
ਹੂੰ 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 ਇਹੋ ਬਾਤ ਕਹਿਣ ਦਾ ਮਤਲਬ ਹੈ ਕਿ ਸੱਤ ਫੈਂਟ ਦਾ ਦੁੱਧ ਸੀ, ਉਹਦੇ ਵਿੱਚੋਂ ਕਰੀਮ ਕੱਢ ਲਈ ਤੁਸੀਂ।
ਕੱਢ ਲਈ ਆ।
ਲਓ ਜੀ, ਸੱਤ ਫੈਂਟ ਦਾ ਦੁੱਧ ਸੀ, ਉਹ ਚੋਂ ਕਰੀਮ ਉਸਤਾਦ ਜੀ ਨੇ ਕੱਢ ਲਈ ਆ। ਠੀਕ ਹੈ ਜੀ। ਤੇ ਆਹ ਉਸਤਾਦ ਜੀ ਦਾ ਪਰਿੰਦਾ ਆ ਰਿਹਾ ਜੋ ਉੱਤੋਂ ਇੱਕ, ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਦਾ।
ਇੱਕ ਬਾਕੀ ਇਹਦੇ ਵਿੱਚ ਆ ਬੱਚਿਆਂ ਵਾਲੇ ਤੁਸੀਂ ਵੇਖ ਲਓ ਵੀ ਪੰਜਾਹ ਕਬੂਤਰ ਸੱਠ ਬੱਚਿਆਂ ਵਾਲੇ ਆ, ਇੱਕ ਸੌ ਤੀਹ ਕਬੂਤਰਾਂ, ਸੱਤਰ ਕਬੂਤਰ ਅਸੀਂ ਪੁੱਟੇ ਸੀ ਅਸੀਂ।
ਬਿਲਕੁਲ ਜੀ, ਆ ਵੇਖ ਲਓ ਜੀ, ਜੇ ਆ ਗਿਆ ਕੈਮਰੇ ਦੇ ਵਿੱਚ, ਆਪਣੇ ਵੱਲੋਂ ਤੇ ਪੂਰੀ ਹੈਗੀ ਕੈਮਰੇ 'ਚ ਆ ਜੇ।
ਅਜੇ ਸਾਡੇ ਗਿੱਜੇ ਕਬੂਤਰ ਚਾਰ ਬੱਦਲ ਲੈ ਗਿਆ
ਤੇ ਇਹ ਅੱਜ ਛੇ ਨਾਗਿਆਂ ਦੇ ਉੱਤੇ ਕਬੂਤਰ ਜੋ ਵੀਰ ਜੀ, ਤੇ ਇਹ ਕਬੂਤਰ ਜਦੋਂ ਬੈਠੇਗਾ ਫੇਰ ਹੀ ਅਸੀਂ ਜਿਹੜਾ ਵਾ ਇੱਥੋਂ ਤੁਰਾਂਗੇ, ਕਿਉਂਕਿ ਇਹਦਾ ਕੁੰਦਾ ਬੜਾ ਵਧੀਆ ਚੱਲਣ ਡਿਆ ਤੇ ਸਾਰਿਆਂ ਨੂੰ ਪਤਾ ਵਾ ਕਿ ਮੈਨੂੰ ਬੜਾ ਸ਼ੌਂਕ ਆ ਇਦਾਂ ਕਬੂਤਰ ਜਦੋਂ ਉੱਤੋਂ ਹੁੰਦਾ ਨਾ।
ਪੰਦਰਾਂ ਪੰਦਰਾਂ। ਹਾਂ,
ਠੀਕ ਹੈ ਜੀ।
ਬਾਕੀ ਕਬੂਤਰ ਨਹੀਂ ਆ ਜਿਸ ਤਰ੍ਹਾਂ ਬਾਜ ਹੁੰਦਾ ਆ ਇਹਦੀ ਫਿਟਨੈਸ ਵਿੱਚ।
ਕਿੱਦਾਂ ਦਾ ਕਬੂਤਰ ਸਾਜੀ ਜਿਹੜਾ? ਲਓ ਜੀ, ਆਹ ਕਬੂਤਰ ਜਿਹੜਾ ਉੱਤੋਂ ਆ ਰਿਹਾ ਨਾ, ਇਹ ਕਬੂਤਰ ਬਾਜ ਵਰਗਾ ਜੋ। ਠੀਕ ਹੈ ਜੀ। ਤੇ ਇਹਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਆਹ ਵੇਖੋ ਤੁਰਿਆ ਆ ਰਿਹਾ ਜੀ, ਛੀਆਂ ਨਾਗਿਆਂ ਦੇ ਉੱਤੇ ਕਬੂਤਰ ਜਿਹੜਾ ਵਾ ਢਾਈ ਤਿੰਨ ਵਜੇ ਬਹਿ ਰਿਹਾ, ਬੜੀ ਬਹਾਦਰੀ ਆ। ਲਓ ਜੀ, ਆ ਮਿਹਨਤਾਂ ਵੇਖ ਲਓ, ਇਹ ਕਬੂਤਰਬਾਜੀ ਸੌਖੀ ਨਹੀਂ ਆ, ਮਿਹਨਤਾਂ ਮਿਹਨਤਾਂ ਦੇ ਮੁੱਲ ਪੈਂਦੇ ਆ। ਤੇ
ਬਾਕੀ ਅਸੀਂ ਬਾਰਾਂ ਮਹੀਨੇ ਤੀਹ ਦਿਨ ਬਾਜਰਾ ਪਾਉਂਦੇ ਜੀ,
ਲਓ ਜੀ ਸਾਜੀ, ਕਈ ਕਹਿੰਦੇ ਬਾਜਰਾ ਬਾਜਰਾ ਨਹੀਂ ਪਾਉਣਾ, ਕਬੂਤਰ ਨਹੀਂ ਉੱਡਦੇ।
ਬਾਰਾਂ ਕਬੂਤਰ ਦੀ ਡਾਈਟ ਹੀ ਬਾਜਰਾ ਹੈ।
ਲਓ ਜੀ, ਇਹ ਵੀ ਇੱਕ ਟਿੱਪ ਹੈਗੀ ਜੋ, ਤੇ ਵੀਹ ਸਾਲ ਦਾ ਤਜਰਬਾ ਵਾ ਜੀ ਉਸਤਾਦ ਜੀ ਨਾਲ ਨੂੰ
ਬਾਰਾਂ ਮਹੀਨੇ ਤੀਹ ਦਿਨ ਸਾਡੀ ਛੱਤ ਤੇ ਕਬੂਤਰ ਬਾਜਰਾ ਖਾਣਗੇ, ਬੱਚਿਆਂ ਵਾਲੇ ਵੀ ਤੇ ਉੱਡਣ ਵਾਲੇ ਵੀ।
ਉੱਡਣ ਵਾਲੇ ਵੀ,
ਬਾਰਾਂ ਮਹੀਨੇ ਤੀਹ ਦਿਨ।
ਕਿਉਂਕਿ ਇਹ ਸਵਾਲ ਨਾ ਅਸੀਂ ਅੱਗੇ ਕੀਤਾ ਸੀ ਤੇ ਉਹ ਕਹਿੰਦੇ ਸੀ ਕਿ ਬਾਜਰਾ ਜਿਹੜਾ ਨਾ ਜ਼ਿਆਦਾ ਤਲਖੀ ਮਹਿਸੂਸ ਕਰ ਦਿੰਦਾ ਕਬੂਤਰ ਨੂੰ।
ਕਬੂਤਰ ਨੂੰ ਤਲਖੀ ਕੋਈ ਤਲਖੀ ਨਹੀਂ ਕਰਦਾ ਕਬੂਤਰ ਨੂੰ ਬਾਜਰਾ। ਕਬੂਤਰ ਵਾਈ ਨਾਲ ਥੋੜਾ ਉੱਡਦਾ, ਚੌਲਾਂ ਦੀਆਂ ਕਣੀਆਂ ਨਾਲ ਥੋੜਾ ਕਬੂਤਰ ਉੱਡਣਾ।
ਬਾਜਰੇ ਦਾ ਰੋਲ ਹੈ ਜੀ ਵਿੱਚ।
ਬਾਜਰਾ, ਬਾਜਰੇ 'ਚ ਬਹੁਤ ਪ੍ਰੋਟੀਨ ਆ, ਬਾਜਰਾ ਇੱਕ ਤਗੜੀ ਚੀਜ਼ ਆ।
ਘੁੰਮ ਘੁਮਾ ਕੇ ਉਸਤਾਦ ਜੀ ਗੱਲ ਉੱਥੇ ਹੀ ਆ ਜਾਂਦੀ ਆ, ਮੁੱਤ ਦਿਲ ਹਨਾ ਕਬੂਤਰ
ਵੇਖੋ ਡਾਕਟਰ ਆਂਦੇ ਆ ਵੀ ਤੁਸੀਂ ਆਟੇ ਦੀ ਰੋਟੀ ਨਾ ਖਾਓ ਬੰਦਿਆਂ ਨੂੰ, ਇਹਦੇ ਵਿੱਚ ਫਾਈਬਰ ਹੈ ਨਹੀਂ।
ਫਾਈਬਰ ਨਹੀਂ।
ਬਾਜਰੇ ਦੀ, ਓਟਸ ਦੀ, ਦੂਜੇ ਤੀਜੇ ਦੀ ਆਂਦੇ ਰੋਟੀ ਖਾਓ, ਇਹ 'ਚ ਫਾਈਬਰ ਜ਼ਿਆਦਾ।
ਲਓ ਜੀ,
ਕਬੂਤਰ ਨੂੰ ਫਾਈਬਰ ਕਬੂਤਰ ਨੂੰ ਵੀ ਚਾਹੀਦਾ।
ਇਹ ਨਾ ਕਬੂਤਰਬਾਜੀ ਦੀ ਬੜੀ ਬਰੀਕੀ ਆ ਜੀ, ਤੇ ਤੁਸੀਂ ਯਕੀਨ ਮੰਨਿਓ ਗੱਲਾਂ ਬਾਤਾਂ ਕਰਕੇ ਬੈਠਕ ਕਰਕੇ ਉਸਤਾਦ ਜੀ ਨਾਲ ਅੱਜ ਬੜਾ ਹੀ ਆਪਾਂ ਨੂੰ ਮਜ਼ਾ ਆਇਆ ਕਿ ਉਹ ਸਿਆਣਿਆਂ ਦੀ ਕਹਾਵਤ ਆ ਕਿ ਸਵਾਲ ਜਵਾਬ ਜਿਹੜੇ ਵੀ, ਤੇ ਬੜੀ ਨੌਲੇਜ ਸਾਨੂੰ ਅੱਜ ਇੱਥੋਂ ਮਿਲੀ ਆ।
ਕਬੂਤਰ ਨੂੰ ਬੁਰਕ ਕੇ ਪਾਓ, ਬਾਜਰਾ ਗਰਮੀ ਵੱਧ ਜਾਂਦੀ ਆ, ਭੇਣ ਲਓ ਉਹਨੂੰ, ਉਹਦੀ ਤਸੀਰ ਮਾਰ ਲਓ, ਹਰ ਚੀਜ਼ ਨਾਲ ਤਿਆਰ ਹੋ ਜਾਂਦਾ, ਪਰ ਦਾਣਾ ਅਸਲ ਬਾਜਰਾ ਕਬੂਤਰ ਦਾ।
ਸ਼ਮੀ ਭਾਜੀ ਸਾਡੇ ਹੈਗੇ ਆ ਇੱਕ ਉਸਤਾਦ ਜੀ ਹੁਣੀ। ਉਸਤਾਦ ਜੀ, ਜਿਹੜੀ ਗੱਲ ਤੁਸੀਂ ਕੀਤੀ ਉਹ ਗੱਲ ਉਸਤਾਦ ਜੀ ਨੇ ਵੀ ਕੀਤੀ ਆ, ਬਾਜਰੇ ਦੀ ਤਸੀਰ ਮਾਰਨੀ ਕਿੱਦਾਂ ਮਾਰਨੀ ਆ, ਇਹ ਹੁਣ ਸੀਨੀਅਰਸ ਉਸਤਾਦ ਜੀ ਉਹਨਾਂ ਨੂੰ ਪਤਾ ਵਾ, ਤੇ ਕਿਤੇ ਟਾਈਮ ਆਇਆ ਸ਼ੇਅਰ ਕਰਾਂਗੇ ਕਿ ਬਾਜਰੇ ਦੀ ਤਸੀਰ ਕਿੱਦਾਂ ਮਾਰੀ ਦੀ ਆ। ਠੀਕ ਹੈ ਜੀ।
ਬਾਜਰਾ ਬਾਜਰਾ ਅੜਕਾਂ ਚ ਪੰਜਾਂ ਨਾਗਾਂ ਦੇ
ਆਹ ਕਬੂਤਰ ਜੋ ਭਾਜੀ ਬੈਠਾ ਜਿਹੜਾ ਪੰਜਾਂ ਨਾਗਿਆਂ ਦੇ ਆ, ਲੱਗਦਾ ਤੁਹਾਨੂੰ ਉੱਡ ਕੇ ਆਇਆ।
ਆਹ ਲਾਗੇ ਬਾਜਰਾ ਵਾਲੀ ਕਬੂਤਰੀ ਬੈਠੀ ਜੀ।
ਠੀਕ ਹੈ ਜੀ, ਆ ਜਾਓ।
ਆਹ ਲਾਗੇ ਆ ਜੋੜੀ ਉੱਡ ਕੇ ਆਈ ਜੀ।
ਮਹਿਸੂਸ ਹੀ ਨਹੀਂ ਹੁੰਦੇ ਵੀ ਕਬੂਤਰ ਉੱਡ ਕੇ ਆਏ ਆ ਜੀ। ਹਾਂਜੀ ਵੀਰ ਜੀ, ਕਬੂਤਰ ਮਾਰ ਗਿਆ ਜੋ ਮੋੜ। ਠੀਕ ਹੈ ਜੀ, ਟਾਈਮ ਹੋ ਗਿਆ ਜ਼ਿਆਦਾ ਤੇ ਅਸੀਂ ਅੱਗੇ ਵੀ ਜਾਣਾ ਵਾ, ਤੇ ਵੈਸੇ ਤੇ ਕਬੂਤਰ ਨੂੰ ਭਾ ਕੇ ਹੀ ਜਾਣਾ ਸੀ।
ਪੋਲਿਆ
ਲਓ ਜੀ, ਦੂਸਰਾ ਕਬੂਤਰ ਤੇ ਮਾਰ ਗਿਆ ਸੀ ਮੋੜ, ਤੇ ਆਹ ਮਾਦੀ ਆ ਰਹੀ ਹੈ ਜੀ ਉੱਤੋਂ ਉਸਤਾਦ ਜੀ ਇਹਨਾਂ ਦੀ। ਠੀਕ ਹੈ ਜੀ, ਲਓ ਮੇਰੇ ਭਰਾ ਕਰੋ ਸ਼ੌਂਕ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਵੀਰ ਜੀ, ਤੁਹਾਡੇ ਕਰਕੇ ਥੱਲੇ ਛੱਤ ਦੇ ਬਹੀਦਾ ਵਾ ਕਿ ਭਰਾਵਾਂ ਨੂੰ ਸ਼ੌਂਕ ਹੋ ਜੇ। ਤੇ ਛੇ ਡੱਕਾਂ ਦੇ ਉੱਤੇ ਆ ਮਾਦੀ ਜੋ ਜਿਹੜੀ ਆ ਰਹੀ ਆ, ਵੇਖ ਲਓ ਜੀ। ਜਿਹੜਾ ਇਹਦਾ ਨਾਲ ਕਬੂਤਰ ਸੀ ਉਹ ਮੋੜ ਮਾਰ ਕੇ ਸਮਾਨ ਚਲ ਗਿਆ।
ਜਿਹੜੇ ਉੱਡ ਕੇ ਆਉਂਦੇ।
ਲਓ ਜੀ, ਆ ਆ ਗਈ ਜੋ ਮਾਦੀ। ਠੀਕ ਹੈ ਜੀ, ਵੇਖ ਲਓ ਭਾਈ। ਉਹ ਉੱਤੇ ਕਬੂਤਰ ਵੀ ਆ ਗਿਆ ਜੋ ਜੀ ਉਸਤਾਦ ਜੀ ਇਹਨਾਂ ਦਾ। ਇਹ ਕਬੂਤਰ ਮੋੜਾ ਮਾਰ ਕੇ ਗਿਆ ਸੀ ਜੀ। ਜ਼ੂਮ ਕਰਦੇ ਨੇ ਥੋੜਾ ਜਿਹਾ ਹੋਰ। ਆ ਲਓ ਜੀ, ਇਹ ਸੂਰਜ ਥੱਲੇ ਹੋ ਗਏ ਦੋਵੇਂ। ਠੀਕ ਹੈ ਜੀ, ਇਹ ਮੋੜਾ ਮਾਰ ਕੇ ਗਏ ਸੀ ਤੇ ਮਾਦੀ ਦਾ ਫਿਰ ਰੁੱਖ ਬਣਨ ਡਿਆ ਮੋੜਾ ਮਾਰਨ ਦਾ।
ਦਾਣੇ ਵੇਚ ਲੈਣੇ ਉਹਨਾਂ ਨੂੰ, ਚੁੱਕ ਲਾ।
ਹੋ ਸਕਦਾ ਫਿਰ ਮੋੜਾ ਮਾਰ ਜੇ ਮਾਦੀ। ਆਹ ਦੋਵੇਂ ਇਕੱਠੇ ਹੋ ਗਏ ਜੋ ਭਾਈ, ਉੱਤੇ ਥੱਲੇ ਆ ਵੇਖ ਲਓ।
ਆ ਮੈਡੀਸਨ ਉੱਥੇ ਛਾਵੇਂ ਸਾਂਭ ਲਾ।
ਠੀਕ ਹੈ ਜੀ, ਹਾਂ ਜੀ। ਉਹ ਉੱਤੇ ਕਬੂਤਰ ਜੋ, ਆ ਮਾਦੀ ਹੈਗੀ ਜੋ ਆ ਜਾ ਰਹੀ। ਥੋੜੇ ਨੀਵੇਂ ਹੁੰਦੇ ਆ, ਫਿਰ ਤੁਹਾਨੂੰ ਕਰਾਉਨੇ ਸ਼ੌਂਕ। ਲਓ ਜੀ, ਜਿਹੜਾ ਕਬੂਤਰ ਮੋੜ ਮਾਰ ਕੇ ਗਿਆ ਸੀ ਉਸਤਾਦ ਜੀ ਨਾਲ ਦਾ, ਕਾਲੇ ਪੱਲਿਆਂ ਵਾਲਾ, ਆ ਜਾਓ। ਠੀਕ ਹੈ ਜੀ, ਮਾਦੀ ਆ ਆ ਗਈ ਜੋ ਜੀ ਭਾਈ, ਵੇਖ ਲਓ ਮੇਰੇ ਵੀਰ। ਆਹ ਉੱਤੇ ਕਬੂਤਰ ਜੋ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ।
ਤੇ ਜੇ ਪਾਣੀ ਵਿਖਾ ਦੇ ਉਹਨਾਂ ਨੂੰ।
ਸਾਰੇ ਵੀਰਾਂ ਭਰਾਵਾਂ ਵਾਸਤੇ ਵੀਡੀਓ ਬਣਾਈ ਦੀ ਆ ਤੇ ਤੁਹਾਡੀ ਸਪੋਰਟ ਸਦਕਾ ਹੀ ਅਸੀਂ ਤੁਰੇ ਜਾ ਰਹੇ ਹਾਂ ਜੀ। ਆ ਜਾਓ ਭਾਈ। ਆ ਥੱਲੇ ਮਾਦੀ ਜੋ ਤੇ ਆ ਉੱਤੇ ਨਰ ਜੋ। ਨਰ ਦਾ ਕੁੰਦਾ ਬੜਾ ਵਧੀਆ ਜੀ, ਬਹੁਤ ਸੋਹਣਾ ਕੁੰਦਾ ਜਿਹੜਾ ਨਰ ਦਾ ਚੱਲਦਾ, ਬਹੁਤ ਹੀ ਵਧੀਆ ਲੱਗਦਾ ਵਾ। ਆਹ ਮਾਦੀ ਜੋ ਥੱਲੇ ਆ ਗਈ ਜੋ ਭਾਈ, ਵੇਖ ਲਓ। ਇਹੋ ਜਿਹੇ ਕਬੂਤਰ ਲੈਂਡਿੰਗ ਦੀ ਬਹੁਤ ਘੱਟ ਵੀਡੀਓ ਮਿਲਦੀ ਆ ਤੇ ਟਾਈਮ ਜ਼ਰੂਰ ਸਾਡਾ ਲੱਗ ਰਿਹਾ ਵਾ, ਪਰ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਉਹ ਉੱਤੇ ਕਬੂਤਰ ਵੀ ਆ ਗਿਆ ਜੀ। ਇਹ ਸਿਰਫ ਤੁਹਾਡੇ ਵੀਰਾਂ ਭਰਾਵਾਂ ਕਰਕੇ ਵੀਡੀਓ ਬਣਾ ਰਹੇ ਹਾਂ ਜੀ।
ਲਓ ਜੀ, ਉਹ ਉੱਤੇ ਜੋ ਕਬੂਤਰ ਆ, ਜਿੰਨੀ ਥੱਲੇ ਮਾਦੀ ਆ, ਇੰਨਾ ਕਬੂਤਰ ਥੱਲੇ ਆਇਆ ਸੀ ਤੇ ਇੱਥੋਂ ਮੋੜ ਮਾਰ ਕੇ ਗਿਆ ਸੀ। ਅੱਜ ਨਹੀਂ ਆ ਮਾਦੀ ਜੋ, ਤੇ ਪਤਾ ਕੋਈ ਨਹੀਂ ਆ ਫਿਰ ਮੋੜ ਮਾਰ ਜੇ।
ਨਹੀਂ, ਡੱਕਾਂ ਬੜੀਆਂ।
ਇਹ ਭਾਈ ਛੇ ਡੱਕਾਂ ਦੇ ਉੱਤੇ ਆ ਮਾਦੀ ਜੋ, ਤੇ ਜਿਹੜਾ ਉਹ ਉਤਲਾ ਕਬੂਤਰ ਆ ਉਹ ਅੱਠ ਡੱਕਾਂ ਤੇ ਜੋ। ਠੀਕ ਹੈ ਜੀ। ਆਹ ਜਿਹੜੀ ਮਾਦੀ ਹੈ ਛੇ ਡੱਕਾਂ ਤੇ ਹੈਗੀ ਜੋ ਆਹ ਜਿਹੜੀ ਆ, ਤੇ ਫਿਰ ਵੀ ਉਹਦਾ ਵੇਖ ਲਓ ਕੁੰਦਾ ਕਿੱਦਾਂ ਚੱਲਦਾ ਪਿਆ। ਬੜੀ ਮਿਹਨਤ ਲੱਗਦੀ ਜੋ ਵੀਰ ਜੀ ਵੀਡੀਓ ਬਣਾਉਣ ਤੇ। ਕਈ ਵੀਰ ਕਹਿ ਦਿੰਦੇ ਆ ਲਓ ਜੀ ਕੈਮਰਾ ਫੜ ਕੇ ਤੇ ਡਏ ਆ, ਪਰ ਇਹ ਕੋਈ ਸੌਖਾ ਕੰਮ ਨਹੀਂ ਜੋ ਹੈਗਾ। ਲਓ ਜੀ ਆ ਜੋ ਮਾਦੀ। ਕਈ ਵੀਡੀਓ ਡਿਲੀਟ ਕਰਨੀਆਂ ਪੈਂਦੀਆਂ ਜਦੋਂ ਕਬੂਤਰ ਮੋੜ ਮਾਰ ਜਾਂਦਾ। ਹਾਂਜੀ ਵੀਰ ਜੀ, ਮੈਂ ਅਕਸਰ ਆਪਣੀਆਂ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵਾਂ ਕਿ ਤਿੰਨ ਕੰਨੀਆਂ ਬਰੋਬਰ ਹੋਣ ਕਬੂਤਰ ਤੇ ਉਹ ਕਾਹਦੇ ਵਾਸਤੇ ਕੰਮ ਹੁੰਦਾ ਵਾ। ਠੀਕ ਹੈ ਜੀ। ਤੇ ਉਸਤਾਦ ਜੀ ਹੁਣੀ ਤੁਹਾਨੂੰ ਅੱਜ ਦੱਸਣਗੇ ਕਿਉਂਕਿ ਤਜਰਬਾ ਬੜਾ ਵਾ। ਤੇ ਆਹ ਮਾਦੀ ਬਹਿ ਰਹੀ ਆ, ਪਹਿਲਾਂ ਤੁਹਾਨੂੰ ਲੈਂਡਿੰਗ ਵਿਖਾ ਦਈਏ ਮਾਦੀ ਦੀ, ਫਿਰ ਗੱਲ ਕਰਦੇ ਹਾਂ ਉਸਤਾਦ ਜੀ ਨਾਲ। ਲਓ ਜੀ, ਇਹੋ ਜਿਹਾ ਵਿਊ ਨਹੀਂ ਮਿਲਦਾ ਕਿਤੇ, ਅੱਜ ਰੱਬ ਸਬੱਬੀ ਮਿਲ ਗਿਆ। ਉਹ ਕਬੂਤਰ ਉੱਤੇ ਦੂਜਾ ਵੀ ਜੀ। ਲਓ ਜੀ, ਕਰੋ ਸ਼ੌਂਕ ਮੇਰੇ ਭਰਾ। ਮਾਸ਼ਾਅੱਲਾ ਜੀ, ਪਰਮਾਤਮਾ ਲੰਮੀ ਉਮਰ ਕਰੇ ਜੀ ਪਰਿੰਦਿਆਂ ਦੀ, ਲਗੇ ਆਉਣ ਇਦਾਂ ਹੀ ਬਸ। ਬੜੀ ਮਿਹਨਤ ਲੱਗਦੀ ਜੋ ਭਾਜੀ। ਲਓ ਜੀ, ਇਹ ਬਹਿ ਗਈ ਜੋ ਮਾਦੀ, ਤੇ ਮਾਦੀ ਨੂੰ ਕੱਖ ਵੀ ਨਹੀਂ ਹੋਇਆ ਅਜੇ। ਇਹ ਲਓ ਭਾਈ, ਲਓ ਜੀ, ਆ ਜ਼ੂਮ ਕਰਕੇ ਵੇਖ ਲਓ, ਲੱਗਦਾ ਉੱਡ ਕੇ ਆਈ ਮਾਦੀ। ਤੇ ਇਹ ਛੇ ਡੱਕਾਂ ਤੇ ਜੋ ਮਾਦੀ ਭਾਈ। ਠੀਕ ਹੈ ਜੀ। ਲਓ ਜੀ, ਉੱਤੋਂ ਕਬੂਤਰ ਵੀ ਆ ਰਿਹਾ ਵਾ, ਪਰ ਓਨੀ ਦੇਰ ਆਪਾਂ ਇੱਕ ਗੱਲ ਕਰ ਲਈਏ ਥੋੜੀ ਜੀ ਉਸਤਾਦ ਜੀ ਨਾਲ ਨਾ।
ਧਿਆਨ ਨਾਲ ਪਰਨਾ ਕੋ ਖਰਾਬ ਹੋ ਜੇ।
ਲਓ ਜੀ, ਆ ਗਿਆ ਜੋ ਕਬੂਤਰ ਵੀ।
ਹਾਂਜੀ, ਆਉਣਾ ਆਉਣਾ। ਨਹੀਂ ਤੇ ਇਦਾਂ ਹੀ ਕਰਦੇ, ਉਹਦੇ ਬੂਹੇ ਗਾੜੀ ਢੱਕਣ ਖੋਲ ਦੇ, ਅੰਦਰ ਨਿਕਲ ਜਾਣਗੇ।
ਲਓ ਜੀ, ਆ ਕਬੂਤਰ ਜੋ ਉਸਤਾਦ ਜੀ ਨਾਲ ਦਾ। ਇਹ ਅੱਗੇ ਇੱਥੋਂ ਹੀ ਮੋੜਾ ਮਾਰ ਕੇ ਗਿਆ ਸੀ ਕਬੂਤਰ। ਬਹੁਤ ਸੋਹਣਾ ਕੁੰਦਾ ਚਲਾਉਂਦਾ ਜੀ ਇਹ ਕਬੂਤਰ, ਇਸ਼ਕ ਕੁੰਦਾ ਚਲਾਉਂਦਾ ਇਸ਼ਕ।
ਸਾਈ ਤਿੰਨ ਕੰਨੀਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਤਿੰਨ ਕੰਨੀਆਂ ਸਾਜੀ ਕਾਹਦੇ ਵਾਸਤੇ ਕੰਮ ਹੁੰਦੀਆਂ? ਉੱਡਣ ਚ ਕਬੂਤਰ ਕੰਮ ਹੁੰਦਾ ਤਿੰਨ ਕੰਨੀਆਂ ਬਰੋਬਰ ਹੋਣ ਕੇ ਬਰੀਡਿੰਗ ਚ?
ਵੇਖੋ ਬਾੜ ਸਾਹਿਬ, ਤਿੰਨ ਕੰਨੀਆਂ ਹੈਗੀਆਂ ਬਰੀਡਿੰਗ 'ਚ, ਹਰ ਕੁੰਦੇ ਨਾਲ ਕ੍ਰਾਸ ਹੋ ਜਾਂਦੇ।
ਤਿੰਨ ਕੰਨੀਆਂ।
ਹਾਂਜੀ।
ਲਓ ਭਾਜੀ ਸੁਣ ਲਓ, ਮੈਂ ਹਰ ਵਾਰੀ ਕਹਿਣਾ ਨਾ ਕਿ ਤਿੰਨ ਕੰਨੀਆਂ ਬਰੋਬਰ ਹੋਣ ਤੇ ਬਰੀਡਿੰਗ 'ਚ ਤੁਸੀਂ ਪਾਓ। ਇੱਕ ਦੀਆਂ ਤਿੰਨ ਕੰਨੀਆਂ ਬਰੋਬਰ ਬਹੁਤ ਜ਼ਰੂਰੀ ਜੋ, ਚਾਹੇ ਮਾਦੀ ਦੀਆਂ ਹੋਣ ਚਾਹੇ ਨਰ ਦੀਆਂ ਹੋਣ।
ਕੁੰਦੇ 'ਚ ਹੇਰ ਫੇਰ ਆਉਣਾ ਹੀ ਆਉਣਾ, ਫੇਰ ਹੀ ਗਾੜੀ ਬੱਚਿਆਂ ਨੇ ਕੰਮ ਕਰਨਾ। ਜੇ ਉਹਦੀ ਅੱਖ 'ਚ ਹੇਰ ਫੇਰ ਆ, ਜੇ ਉਹਦੇ ਕੁੰਦੇ ਜਾਂ ਹੱਡੀ ਜਾਂ ਸਾਰੇ 'ਚ ਹੀ ਹੇਰ ਫੇਰ ਕਰਾਂਗੇ, ਉਹਦੀ ਜੇ ਬੈਲੈਂਸ ਬਣਾਉਣਾ ਉਹ 'ਚ ਵੀ ਹੇਰ ਫੇਰ ਹੋਊ ਜੋੜੇ 'ਚ, ਨਰ ਮਾਦੀ 'ਚ ਫੇਰ ਬੈਲੈਂਸ ਬਣੇਗਾ।
ਕਰਨਾ। ਯਾਨੀ ਕਿ ਤਿੰਨ ਕੰਨੀਆਂ ਜੋੜਿਆਂ ਵਾਸਤੇ ਬੈਟਰ ਆ।
ਤਿੰਨ ਕੰਨੀਆਂ ਜੀ, ਉਹਦਾ ਇਹ ਆ ਨਾ ਵੀ ਉਹਦੇ ਵਿੱਚ ਕੁਆਲਿਟੀ ਆ, ਤਿੰਨੇ ਪਰ ਬਰਾਬਰ ਆ, ਉਹਨੂੰ ਹਰ ਇੱਕ ਕੁੰਦੇ 'ਚ ਅਸੀਂ ਕ੍ਰਾਸ ਕਰਾ ਸਕਦੇ ਹਾਂ।
ਬਰਾਬਰ ਆ।
ਮੰਨ ਲਓ ਜੇ ਨੌਵੀਂ ਕੰਨੀ ਲੰਮੀ ਆ, ਦੋ ਕੰਨੀਆਂ ਲੰਮੀਆਂ ਆ, ਇੱਕ ਛੋਟੀ ਆ, ਉਹ ਹਰ ਇੱਕ ਦਾ ਬੈਲੈਂਸ ਬਣਾਉਂਗੀ।
ਲਓ ਜੀ, ਇਹ ਬੜੀ ਵੱਡੀ ਟਿਪ ਜੋ। ਠੀਕ ਹੈ ਜੀ, ਇਹ ਬਰੀਡਿੰਗ ਵਾਸਤੇ ਟਿਪਸ ਹੈਗੀਆਂ ਜੋ। ਤੇ ਜਿੱਦਾਂ ਅਕਸਰ ਮੈਂ ਕਹਿੰਦਾ ਹੁੰਦਾ ਵਾਂ,
ਡਾਰ ਤੇ ਜਿਹੜੀ ਆ ਕਬੂਤਰ 'ਚ ਹੁੰਦੀ ਹੁੰਦੀ ਆ, ਉਹਦਾ ਇਹ ਆ ਵੀ ਉਹਨੇ ਤਿੰਨਾਂ ਪੱਲਿਆਂ ਨੇ ਹਰ ਇੱਕ ਥਾਂ ਕੰਮ ਕਰਨਾ।
ਹਰ ਇੱਕ ਥਾਂ ਕੰਮ ਕਰਨਾ, ਜਿਹ 'ਚ ਮਰਜ਼ੀ ਮਾਰ ਲਓ ਕੰਮ ਕਰ ਜਾਏਗਾ।
ਹਾਂ,
ਇਸ ਕਰਕੇ ਭਾਵੇਂ ਨਰ ਦੀਆਂ ਤਿੰਨ ਕੰਨੀਆਂ ਬਰੋਬਰ ਹੋਣ ਚਾਹੇ ਮਾਦੀ ਦੀਆਂ ਹੋਣ, ਜੋੜਿਆਂ ਵਿੱਚ ਬੜੇ ਕੰਮ ਕਰਦੇ ਜੋ।
ਪੋਲੇ ਪਰ ਦਾ ਕਬੂਤਰ ਹੋਣਾ ਆ ਜੀ ਉਹ, ਜਿਹਦੀਆਂ ਤਿੰਨ ਕੰਨੀਆਂ, ਉਹਦੀ ਡਾਰ ਪੋਲੀ ਹੈ,
ਲਓ ਜੀ, ਇਹ ਤਜਰਬੇ ਕੀਤੇ ਹੋਏ ਜੀ ਉਸਤਾਦ ਜੀ ਨੇ ਤੇ ਬਿਲਕੁਲ ਜੀ।
ਉਹਦੀ ਡਾਰ ਪੋਲੀ ਰਹਿਣੀ ਹੈ। ਕਿਉਂ ਉਹਦੀ ਤੀਲੀ ਅੱਗੋਂ ਪਰ ਗੋਲ ਆਉਣਾ ਗਲਿਆਈ 'ਚ, ਤਿੱਖਾ ਨਹੀਂ ਆਉਣਾ।
ਲਓ ਜੀ, ਆਹ ਪਰਿੰਦਾ ਜੋ ਉਸਤਾਦ ਜੀ ਨਾਲ ਦਾ, ਇਹਦੇ ਵਾਸਤੇ ਮੈਂ ਥੱਲੇ ਬੈਠਾ ਜੋ। ਲਓ ਜੀ, ਵੇਖੋ ਵਿਊ ਇਹਦਾ ਪਰਿੰਦੇ ਦਾ। ਇਹ ਕਬੂਤਰ ਉਸਤਾਦ ਜੀ ਨਾਲ ਦਾ ਪੁਰਾਣਾ ਲਗਾ ਆਉਂਦਿਆ ਉੱਡਦਾ, ਤੇ ਕਾਫੀ ਮੋਹਰਾਂ ਇਸ ਕਬੂਤਰ ਨੇ ਖਾਧੀਆਂ ਹੋਈਆਂ ਵਾ। ਤੇ ਅੱਗੇ ਵੀ ਉਸਤਾਦ ਜੀ ਨੇ ਦੱਸਿਆ ਵਾ ਕਿ ਬੜੀਆ ਵਧੀਆ। ਇਧਰੋਂ ਗੇੜਾ ਲਿਆ ਕੇ ਬਹਿ ਗਏ।
ਐਸੇ ਬਾਈ ਨੂੰ ਬਹਿਣਾ ਪਿੱਛੇ
ਹੂੰ ਹੂੰ ਰੁੱਖ ਹੀ ਇੱਧਰ ਦਾ ਕਰਦਾ ਪਿਆ।
ਕਬੂਤਰ ਸਾਡੇ ਇੱਧਰੋਂ ਹੀ ਬਹਿੰਦੇ ਸਰ।
ਹੂੰ, ਤਾਂਹੀਓ ਇੱਧਰੋਂ ਗੇੜਾ ਹੀ ਇੱਧਰੋਂ ਲੈ ਰਿਹਾ।
ਲਓ ਜੀ, ਪਰਿੰਦਿਆਂ ਦੀ ਸਾਂਭ ਸੰਭਾਲ ਨਾਲੋਂ ਨਾਲ। ਲਓ ਜੀ, ਫਿਰ ਉੱਚਾ ਹੋ ਗਿਆ ਕਬੂਤਰ। ਹਾਲਾਂਕਿ ਅੱਠ ਡੱਕਾਂ ਦੇ ਕਬੂਤਰ ਜੋ ਭਾਈ, ਤੇ ਕੁੰਦਾ ਵੇਖ ਲਓ ਕਿੱਦਾਂ ਚਲਾ ਰਿਹਾ ਏ। ਲਓ ਜੀ, ਮਾਰ ਗਿਆ ਮੋੜ।
ਵੀਡੀਓ ਮਾੜੀ ਚ ਡੱਕਿਆ ਤੁਹਾਨੂੰ ਮੈਂ ਕੀ ਹੋਰ ਦਾ।